ਪੰਜਾਬ ਸਰਕਾਰ ਵੱਲੋਂ ਚਲਾਈ ਜਾ ਰਹੀ ਜੁਧ ਨਸ਼ਿਆਂ ਵਿਰੁੱਧ ਦੇ ਤਹਿਤ ਸੂਬੇ ਭਾਰ ਦੇ ਵਿੱਚੋਂ ਵਕ ਵਕ ਥਾਵਾਂ ਤੇ ਨਾਕੇਬੰਦੀ ਕਰਕੇ ਚੈਕਿੰਗ ਕੀਤੀ ਜਾ ਰਹੀ ਹੈ ਤੇ ਉਥੇ ਹੀ ਕਾਸੋ ਆਪਰੇਸ਼ਨ ਸਤਰਕ ਆਪਰੇਸ਼ਨ ਦੇ ਨਾਲ ਹੋਰ ਕਈ ਆਪਰੇਸ਼ਨ ਚਲਾਏ ਜਾ ਰਹੇ ਨੇ ਤਾਂ ਜੋ ਪੰਜਾਬ ਦੇ ਵਿੱਚੋਂ ਨਸ਼ੇ ਨੂੰ ਜੜੋਂ ਖਤਮ ਕੀਤਾ ਜਾਵੇ ਇਸੇ ਤਹਿਤ ਮਾਚੀਵਾੜਾ ਪੁਲਿਸ ਨੇਵੀ ਕਾਸੋ ਆਪਰੇਸ਼ਨ ਦੇ ਤਹਿਤ ਨਾਕਾਬੰਦੀ ਕੀਤੀ ਸੀ ਜਾਣਕਾਰੀ ਦਿੰਦਿਆਂ ਹੋਇਆ ਡੀਐਸਪੀ ਸਮਰਾਲਾ ਤਰੋਚਨ ਸਿੰਘ ਨੇ ਦੱਸਿਆ ਹੈ ਕਿ ਮਾਚੀਵਾੜਾ ਪੁਲਿਸ ਦੇ ਹੱਥ ਵੱਡੀ ਕਾਮਯਾਬੀ ਲੱਗੀ ਹੈ ਚਿਵਾੜਾ ਪੁਲਿਸ ਨੇ ਦੋ ਨਸ਼ਾ ਤਸਕਰਾਂ ਨੂੰ ਗ੍ਰਿਫਤਾਰ ਕੀਤਾ ਹੈ ਜਿਨ੍ਹਾਂ ਪਾਸੋਂ 15 ਗ੍ਰਾਮ ਹੈਰੋਇਨ ਅਤੇ 97000 ਦੀ ਡਰੱਗ ਮਨੀ ਬਰਾਮਦ ਕੀਤੀ ਹੈ ਉਕਤ ਵਿਅਕਤੀਆਂ ਦੇ ਖਿਲਾਫ ਮੁਕੱਦਮਾ ਦਰਜ ਕਰਕੇ ਅਗਲੀ ਕਾਰਵਾਈ ਕੀਤੀ ਜਾ ਰਹੀ ਹੈ ਤਾਂ ਇਸ ਮੌਕੇ ਤੇ ਹੋਰ ਕੀ ਕੁਝ ਜਾਣਕਾਰੀ ਦੁੱਤੀ ਹੈ ਆਓ ਤੁਹਾਡੇ ਨਾਲ ਕਰਤੀਆਂ ਸਾਂਝੀ ਇਹ ਸਾਡੇ ਮਾਨਯੋਗ ਐਸਐਸਪੀ ਜੋਤੀ ਜਦੋਂ ਬੈਂਜੀ ਵੱਲੋਂ ਜ਼ਿਲ੍ਹੇ ਦੇ ਵਿੱਚ ਹਰ ਰੋਜ਼ ਹੀ ਉਹਦੇ ਕਾਸੋਪਰੇਸ਼ਨ ਚੱਲਦੇ ਕੱਲ ਕਾਸੋਪਰੇਸ਼ਨ ਦੇ ਦੌਰਾਨ ਹੀ ਸਾਡੇ ਜਿਹੜੇ ਐਸਐਚਓ ਮਾਝੂੜਾ ਸੈਕਟਰ ਰਵਿੰਦਰ ਸਿੰਘ ਤੇ ਇਹਨਾਂ ਦੀ ਟੀਮ ਜੀ ਅਸੀਂ ਹਾਕਮ ਸਿੰਘ ਤੇ ਇਹ ਅਸੀਂ ਪਵਨ ਜੀ ਇਹਨਾਂ ਦੀ ਟੀਮ ਨੇ ਬਹੁਤ ਹੀ ਮਿਹਨਤ ਤੇ ਲਗਨ ਦੇ ਨਾਲ ਜਿਹੜਾ ਕੰਮ ਕੀਤਾ ਹੈ ਕਸਬੇ ਦੇ ਕਾਸੋਬ੍ਰੇਸ਼ਨ ਦੇ ਦੌਰਾਨ ਇਹਨਾਂ ਨਾਲ ਦੋ ਮੁੰਡਿਆਂ ਜਿਹੜੇ ਆ ਜਿਹੜੇ ਲਿਸਟਡ ਬੰਦੇ ਸੀ ਦੀਪਕ ਦੀਪਾ ਜਿਹੜਾ ਪਟੀਆਂ ਦਾ ਤੇ ਜਸ਼ਨਪ੍ਰੀਤ ਜਸ਼ਨ ਇਹ ਵੀ ਪਟੀਆਂ ਪੰਡ ਦੇ ਰਹਿਣ ਵਾਲੇ ਸੀ ਇਹਨਾਂ ਦੋਨਾਂ ਕੋਲੋਂ 15 ਗ੍ਰਾਮ ਹੈਰੋਇਨ ਤੇ 97000 ਰੁਪਏ ਦੀ ਡਰੱਗ ਮਣੀ ਹੈ ਉਹ ਬਰਾਮਦ ਕੀਤੀ ਹੈ ਦੋਨੇ ਮੌਲਜਮ ਜਿਹੜੇ ਆ ਇਹ ਅਰੈਸਟ ਕਰ ਲਏ ਗਏ ਆ ਉਹ ਜਿਹੜਾ ਪੰਜਾਬ ਸਰਕਾਰ ਵੱਲੋਂ ਵੀ ਆ ਬਾਰ-ਬਾਰ ਜਿਹੜੀ ਇਹ ਇਹ ਬਹੁਤ ਜ਼ੋਰ ਨਾਲ ਜਿਹੜੀ ਮਹਿੰਮ ਚਲਾਈ ਜਾ ਰਹੀ ਹੈ ਨਸ਼ਾ ਸਦਾਗਰਾਂ ਦੇ ਤੇ ਨਸ਼ਾ ਤਸਕਦਾਂ ਦੇ ਤੇ ਨਸ਼ਾ ਵੇਚਣ ਵਾਲਿਆਂ ਦੇ ਜਿਹੜੇ ਖਿਲਾਫ ਇਸੇ ਲੜੀ ਦੇ ਤਹਿਤ ਜਿਹੜੇ ਕਸ ਆਪਰੇਸ਼ਨ ਹਰ ਰੋਜ਼ ਜਾਰੀ ਰਹਿਣਗੇ ਤੁਹਾਡੇ ਜਿਹੜੀ ਇਹ ਮੈਂ ਜਿਹੜੇ ਮਾੜੇ ਅਨਸਰ ਆ ਉਹਨਾਂ ਨੂੰ ਤਾਬ ਨਹੀਂ ਦੇਣਾ ਚਾਹਨਾ ਕਿ ਯਾਦਾ ਹੜਾ ਏਰੀਆ ਛੱਡ ਜਨ ਨਹੀਂ ਤਾਂ ਬਿਲਕੁਲ ਸਖਤੀ ਨਾਲ ਜੇਠਿਆ ਜਾਊਗਾ ਇਹਦੇ ਨਾਲ ਨਾਲ ਇਹ ਵੀ ਮੈਂ ਇਹਨਾਂ ਨੂੰ ਵਾਰਨਿੰਗ ਦੇਣੀ ਚਾਹਣਾ ਹੈ ਵੀ ਜਿਵੇਂ ਪਹਿਲਾਂ ਵੀ ਦੋ ਤਿੰਨ ਦਸ਼ਾ ਤੱਕਾਂ ਦੀ ਇਹ ਪ੍ਰੋਪਰਟੀ ਜਿਹੜੀ ਅਟੈਚ ਕਰਾਨੀਆਂ ਹੈ ਪ੍ਰੋਪਰਟੀਆਂ ਹੋਣ ਵੀ ਅਸੀਂ ਅਟੈਚ ਕਰਾਵਾਂਗੇ ਤੇ ਕਾਨੂੰਨੀ ਤਰੀਕੇ ਨਾਲ ਜਿਹੜੀ ਇਲੀਗਲ ਇਹਨਾਂ ਦਾ ਕੋਈ ਮਕਾਨ ਵਗੈਰਾ ਵੀ ਬਣਾਏ ਹੋਣਗੇ ਉਹ ਵੀ ਸਬੰਧਤ ਅਥਾਰਟੀਆਂ ਨੂੰ ਲਿਖ ਕੇ ਉਹਨਾਂ ਦੀ ਡੈਮੋਲੇਸ਼ਨ ਤੱਕ ਜਾਵਾਂਗੇ ਕਿ ਕਿੱਥੋਂ ਲੈ ਕੇ ਆ ਰਹੇ ਹੋ ਪਤਾ ਹੈ ਇਹ ਸਾਡਾ ਜਿਹੜਾ ਅਕਾਲੀ ਅਰੈਸਟ ਕੀਤੇ ਆ ਅਜਰ ਮਾਰ ਲੇਗਾ ਬਰਾਣਾ ਤੇ ਦੀਸ਼ ਤੋਂ ਬਾਅਦ ਚ ਸ਼ੇਅਰ ਕਰ ਲਾਂਗੇ ਕਿਉਂਕਿ ਅਸੀਂ ਅਗਲੀ ਕੜੀ ਤੱਕ ਵੀ ਪਹੁੰਚਣਾ ਹੈ ਪਹਿਲਾਂ ਵੀ ਮਾਮਲਾ ਹੈਗਾ ਬੰਦੇ ਇਹਨਾਂ ਦੇ ਉੱਤੇ ਪਹਿਲੇ ਵੀ ਹੈ ਇੱਕ ਬੰਦੇ ਦੇਖ ਲਓ ਫੇਗੇ ਨਸ਼ਿਆਂ ਦਾ ਹੀ ਹੈ ਸਰ ਉਹ ਮਾਸ਼ਾਅੱਲਾ ਕਿੰਨਾ ਕਿੰਨਾ ਬ੍ਰਾਂਡ ਹੋਇਆ ਜੀ ਇਹਦੇ ਕੋਲੋਂ ਦੀਪਕ ਕੋਲੋਂ 6 ਗ੍ਰਾਮ ਹੈ ਤੇ ਜੈਸ਼ਨਪ੍ਰੀ ਕੋਲੋਂ 9 ਗ੍ਰਾਮ ਤੇ 97 ਗ੍ਰਾਮ ਡਰੱਗ ਹੈ ਇਹ ਸਰ ਕਿੱਥੇ ਸੇਲ ਕਿੱਥੇ ਕਰਦੇ ਆ ਆਪਣੇ ਏਰੀਆ 'ਚ ਜਾਂ ਕਿੱਦਾਂ ਲੋਕੋ ਨਾਲ ਆਪਣਾ ਦੇ ਕੁੰਗਲਾਂ ਦਾ ਦੋਨੋਂ ਏਰੀਆ ਦੇ ਵਿੱਚ ਹੀ ਉਹ ਕੋਈ ਇਹ ਵੀ ਸਰ ਤਬਦੀਲ ਕੇ ਪਤਾ ਲੱਗਿਆ ਕਿ ਕਿੱਥੋਂ ਲੈ ਕੇ ਆਂਦੇ ਦੀ ਆ ਕਿੱਦਾਂ ਨਹੀਂ ਇਹ ਅਸੀਂ ਤੁਹਾਨੂੰ ਦੱਸੇ ਇਹ ਸਟੇਜ ਤੇ ਡਿਸਕਲੋਜ਼ ਨਹੀਂ ਕਰ ਸਕਦੇ ਸਾਰਾ ਜਿੱਥੋਂ ਲੈ ਕੇ ਆਂਦੇ ਤੇ ਜਿੱਥੇ ਅੱਗੇ ਵੇਚਦੇ ਸਾਰਿਆਂ ਨੂੰ ਹੀ ਰੌਂਡ ਆ ਖੁਦ ਵੀ ਹੈਗੇ ਨੇ ਸਰ ਨਸ਼ਾ ਕਰਨ ਦੀ ਆਦੀ ਆ ਕਿੱਦਾਂ ਕਿੰਦਾ ਅੱਜ ਡੋਪ ਟੈਸਟ ਹੋਊਗਾ ਤੇ ਚੈੱਕ ਕਰ